ਹਾਂਜੀ ਬਈ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਕਰਦੇ ਪਏ ਆ ਪੰਜ ਤਖ਼ਤ ਯਾਤਰਾ। ਮੇਰਾ ਪਿੰਡ ਰਾਏਪੁਰ, ਜ਼ਿਲ੍ਹਾ ਮਾਨਸਾ, ਤੇ ਇਸ ਟਾਈਮ ਆਪਾਂ ਜਾ ਰਹੇ ਹਾਂ ਕਾਹਨਪੁਰ ਵੱਲ ਤੇ ਆਪਣਾ ਜਿਹੜਾ ਚੌਥਾ ਤਖਤ ਹੈ ਤੇ ਵੈਸੇ ਵੀ ਉਹ ਸਿੱਖਾਂ ਦਾ ਵੀ ਮੰਨ ਕੇ ਚੱਲੋ ਵੀ ਲੜੀਵਾਰ ਦਾ ਤੀਜਾ ਤਖਤ, ਆਪਾਂ ਪਟਨਾ ਸਾਹਿਬ ਵੱਲ ਕੂਚ ਕਰ ਰਹੇ ਹਾਂ ਇਸ ਟਾਈਮ, ਹਨਾ। ਤੇ ਬਾਕੀ ਆਪਾਂ ਹਰ ਰੋਜ਼ ਆਪਣਾ ਜਿਹੜਾ ਚੈਨਲ ਹੈ ਵੀ ਦਿਨ ਦੇ ਵਿੱਚ ਕੀ ਕਿਰਿਆ ਕਰਦੇ ਆਪਾਂ ਜਾਂ ਵੀ ਕੀ ਕੁਝ ਖਾਣੇ ਪੀਣੇ ਆ ਜਾਂ ਆਪਣਾ ਰਹਿਣ ਬਸੇਰਾ ਹੋ ਗਿਆ, ਉਹ ਆਪਾਂ ਹਰ ਰੋਜ਼ YouTube channel ਆਪਾਂ ਚੱਲ ਜਾਂਦੀ ਹੈ ਤੇ ਅਪਲੋਡ ਕਰੀਦਾ। ਤੁਸੀਂ ਆ ਕੇ YouTube ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ ਤੇ ਆਪਣੀ ਰੋਜ਼ ਦੇ ਵਲੌਗ ਆਪਾਂ ਜਿਹੜੇ ਅਪਲੋਡ ਕਰਦੇ ਆ, ਉਹ ਤੁਸੀਂ ਵੀ ਦੇਖ ਸਕਦੇ ਹੋ ਜਾ ਕੇ, ਤਾਂ ਜੋ ਤੁਹਾਨੂੰ ਵੀ ਮਦਦ ਮਿਲ ਸਕੇ, ਕਿਉਂਕਿ ਤੁਹਾਡੇ ਚੋਂ ਵੀ ਕੋਈ ਵੀਰ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕੁਝ ਕੁ ਦਿਨਾਂ ਦੇ ਵਿੱਚ ਇਹ ਯਾਤਰਾ ਸ਼ੁਰੂ ਕਰਨ ਦੀ ਜਾਂ ਕਰਨ ਦੀ ਸੋਚ ਰਿਹਾ ਹੋਵੇ ਤੇ ਤੁਹਾਨੂੰ ਬਹੁਤ ਮਦਦ ਮਿਲੇਗੀ। ਤੇ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।